ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਣਾ ਹੁਣ ਬਣਾਉਣ ਲੱਗੇ ਥੋੜ੍ਹਾ ਜਿਹਾ ਇੰਜੋਇਮੈਂਟ ਦਾ ਸਮਾਨ, ਚੱਖਣਾ। ਆਪਣੇ ਪੰਜਾਬੀ ਦੇ ਵਿੱਚ ਚੱਖਣਾ ਹੀ ਕਹਿੰਦੇ ਆ, ਜਿਹੜਾ ਕਹਿੰਦੇ ਚਟਪਟਾ ਜਿਹਾ ਤਿਆਰ ਕਰੋ, ਨਾਲ ਲਿਆਓ ਗਿਰੀਆਂ ਗੁਰੀਆਂ, ਕੋਈ ਮੂਲੀਆਂ ਹੈਗੀਆਂ, ਕੱਟ ਕੇ ਨਾਲ ਬਹਿੰਦੇ ਆ, ਖਾਂਦੇ ਆ ਸਲਾਦ। ਤੇ ਉਹਦੇ ਵਾਸਤੇ ਸਾਦਾ ਤੁਸੀਂ ਖਾਂਦੇ ਆ, ਉਹ ਮਜ਼ਾ ਜਿਹਾ ਨਹੀਂ ਰਹਿੰਦਾ। ਚੀਜ਼ਾਂ ਉਹੀ ਹੁੰਦੀਆਂ ਵਾ ਆਪਣੇ ਘਰਿਆਂ ਦੇ ਸਾਰਿਆਂ ਦੇ, ਆਹ ਚੀਜ਼ਾਂ ਰੱਖੀਆਂ ਹੁੰਦੀਆਂ। ਦੇਖੋ ਖੇਸਵਾਰੀ, ਖੇਸਵਾਰੀ ਹੈ ਨਾ ਘਰੇ ਨਿਆਣਿਆਂ ਦੇ ਖਾਣ ਨੂੰ। ਤੇ ਆਹ ਦੇਖੋ ਦਾਲ ਆ ਆਪਣੀ, ਥੋੜ੍ਹੀ ਜਿਹੀ ਪਾਈ ਇਹਦੇ ਵਿੱਚ। ਇਹ ਤੁਹਾਡੇ ਸਾਹਮਣੇ ਆਪਾਂ 2 ਮਿੰਟ ਨਹੀਂ ਲੱਗਣੇ, ਕਿਉਂਕਿ ਥੋੜ੍ਹਾ ਜਿਹਾ ਰੰਗੀਨ ਹੋ ਜਾਂਦਾ ਸਮਾਨ। ਆਹ ਭੁੱਜੇ ਹੋਏ ਮੱਕੀ ਦੇ ਦਾਣੇ ਆ, ਥੋੜ੍ਹੇ ਜਿਹਾ ਇਹ ਪਾ ਲੈਂਦੇ ਆ। ਥੋੜ੍ਹੀਆਂ ਜਿਹੀਆਂ ਗਿਰੀਆਂ ਪਈਆਂ ਰੁਲਣ ਡਈਆਂ, ਇਹ ਵੀ ਸੁੱਟ ਦਿੰਦੇ ਆ। ਠੀਕ ਆ ਜੀ, ਇਹ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਆਹ ਗੰਢਾ ਕੱਟ ਕੇ ਪਾ ਲਓ। ਗੰਢੇ ਨੂੰ ਇਹਦੇ ਵਿੱਚ ਨਾ ਤੁਸੀਂ ਬਰੀਕ ਬਰੀਕ ਜਿਹੜਾ ਨਾ ਕੱਟ ਲੈਣਾ, ਜਿੰਨਾ ਥੋੜ੍ਹਾ ਜਿਹਾ। ਥੋੜ੍ਹੀ ਕੱਟ ਦਿੰਦੇ ਹਾਂ, ਗੰਢਾ ਥੋੜ੍ਹਾ ਜਿਹਾ ਜ਼ਿਆਦਾ ਪਾ ਲੈਣਾ, ਅੱਧਾ ਪਾ ਲੈਣਾ। ਆਹ ਲਓ ਜੀ, ਸੁੱਟਿਆ ਗੰਢਾ ਇਹਦੇ ਵਿੱਚ। ਇੱਥੇ ਮੈਂ ਟਮਾਟਰ ਦੇਖੇ ਸੀ ਪਿਆ, ਦੋ ਟਮਾਟਰ ਸੁੱਟਣੇ ਵਿੱਚ ਇਹਦੇ, ਕਿਉਂਕਿ ਖੜ੍ਹਿਆਂ ਖੜ੍ਹਿਆਂ ਮਿੰਟਾਂ ਦਾ ਕੰਮ ਹੈ ਤੇ ਖਾਣ ਦਾ ਬੜਾ ਮਜ਼ਾ ਆਉਂਦਾ, ਨਾਲੇ ਜਿਹੜਾ ਤੁਹਾਡਾ ਹਾਜ਼ਮਾ ਜਿਹੜਾ ਉਹ ਸਹੀ ਹੋ ਜਾਂਦਾ ਇਹਦੇ ਨਾਲ। ਆਹ ਦੇਖੋ, ਇਹਨੂੰ ਕਰਕੇ ਨਾ, ਇਹ ਟਮਾਟਰ ਵੀ, ਗੰਢੇ ਵੀ ਸਾਰੇ ਛੋਟੇ ਛੋਟੇ ਜਿਹੜੇ ਆ ਸਟ੍ਰਿਪ ਬਣਾ ਲੈਣੇ ਆ। ਤਕਰੀਬਨ ਦੋ ਟਮਾਟਰ ਮੈਂ ਪਾ ਦੇਣੇ ਆ, ਕਿਉਂਕਿ ਇਹ ਨੁਕਸਾਨ ਵਾਲੀ ਚੀਜ਼ ਕੋਈ ਨਹੀਂ, ਵਧੀਆ ਵਧੀਆ ਖਾਧੇ ਜਾਂਦੀਆਂ। ਆਹ ਲਓ। ਟਮਾਟਰ ਵੀ ਹੋ ਗਿਆ, ਇਹਨੂੰ ਵੀ ਸੁੱਟੋ ਵਿੱਚ। ਆਹ ਦੇਖੋ, ਹਰਾ ਗੰਢਾ ਪਿਆ ਸੀ ਮੇਰੇ ਕੋਲ ਥੋੜ੍ਹਾ ਜਿਹਾ, ਕੁਛ ਨਹੀਂ ਕਰਨ ਦੀ ਲੋੜ, ਇਹਨੂੰ ਵੀ ਕੱਟ ਕੇ ਆਪਣੇ ਤੇ ਇੱਥੇ ਕੱਤਿਆਂ 'ਚ ਵਾਧੂ ਹੁੰਦੇ ਆ ਹਰੇ ਗੰਢੇ ਭੂਕਾਂ ਵਾਲੇ, ਪੱਟ ਕੇ ਇੱਕ ਅੱਧਾ ਵਿੱਚ ਸੁੱਟੋ, ਨਜ਼ਾਰਾ ਹੀ ਬੜਾ। ਆਹ ਲਓ, ਇਹ ਵੀ ਗਿਆ। ਰੰਗ ਦੇਖੋ ਕਿੰਨਾ ਸੋਹਣਾ ਬਣਦਾ। ਅਦਰਕ ਸਿਹਤ ਲਈ, ਹਾਜ਼ਮੇ ਲਈ, ਸਭ ਕਾਸੇ ਲਈ ਵਧੀਆ। ਅਦਰਕ ਥੋੜ੍ਹਾ ਜਿਹਾ ਕੱਟ ਕੇ, ਆਹ ਅਦਰਕ ਆਪਾਂ ਕੱਟ ਲਿਆ, ਇਹਨੂੰ ਇਹਦੇ ਵੀ ਬਰੀਕ ਬਰੀਕ ਕੱਟ ਲਓ ਥੋੜ੍ਹਾ ਜਿਹਾ, ਕਿਉਂਕਿ ਵੱਡੇ ਟੁਕੜੇ ਜਦੋਂ ਮੂੰਹ 'ਚ ਆਉਂਦੇ। ਇਹ ਦੇਖੋ, ਇਹਨੂੰ ਮਾੜਾ ਨਾ। ਲਓ ਜੀ, ਅਦਰਕ ਹੋ ਗਿਆ। ਹੁਣ ਆਪਣੇ ਕੋਲ ਆ ਦੋ ਕੁ ਤਿੰਨ ਹਰੀਆਂ ਮਿਰਚਾਂ, ਇਹ ਵੀ ਕੱਟ ਕੇ ਚੱਲ ਵਿੱਚ। ਇਹਨਾਂ ਨੂੰ ਵੀ ਬਰੀਕ ਬਰੀਕ ਕੱਟ ਲਓ। ਲਓ ਜੀ, ਇਹ ਵੀ ਹੋ ਗਈਆਂ, ਮਿਰਚਾਂ ਹੋ ਗਈਆਂ। ਇਹ ਤੁਹਾਡੇ ਦੇਖਦਿਆਂ ਦੇਖਦਿਆਂ ਲਓ, ਆਪਾਂ 2 ਮਿੰਟ ਨਹੀਂ ਲੱਗਣੇ, 2-3 ਮਿੰਟ ਦੀ ਗੇਮ ਆ। ਆਹ ਨਿੰਬੂ ਆ, ਆਹ ਲੈ, ਆਹ ਚੇਤੇ ਭੁੱਲ ਗਿਆ, ਥੋੜ੍ਹਾ ਜਿਹਾ ਧਨੀਆ। ਮੇਰੇ ਕੋਲ ਪੂਦਨਾ ਇੱਥੇ ਪਿਆ ਸੀਗਾ, ਪੂਦਨਾ ਕੱਟ ਕੇ ਨਾ, ਹਰਾ ਤਾਜ਼ਾ ਪੂਦਨਾ, ਇਹ ਦੇਖੋ, ਇਹਨੂੰ ਵੀ ਇਹ ਵੀ ਵਿੱਚ। ਉਹਤੋਂ ਬਾਅਦ ਥੋੜ੍ਹਾ ਜਿਹਾ ਤਾਜ਼ਾ ਧਨੀਆ, ਇਹਨੇ ਨਜ਼ਾਰੇ ਦੇਣੇ ਆ। ਦੇਖੋ, ਕਿਆ ਬਾਤ ਹੈ, ਦੇਖੋ ਬਿਲਕੁਲ। ਇਹਨੂੰ ਵੀ ਧਨੀਆ ਹੋ ਗਿਆ। ਹੁਣ ਇਹਦੇ ਵਿੱਚ ਆਹ ਦੇਖੋ, ਥੋੜ੍ਹਾ ਜਿਹਾ ਲੂਣ, ਕਿਉਂਕਿ ਪਹਿਲਾਂ ਵੀ ਉਹ ਜਿਹੜੀਆਂ ਗਿਰੀਆਂ ਗੁਰੀਆਂ ਵੀ ਨਮਕੀਨ ਨੇ, ਹਿਸਾਬ ਨਾਲ ਹੀ ਪਾਉਣਾ ਥੋੜ੍ਹਾ। ਮਾੜੀ ਜਿਹੀ ਕਾਲੀ ਮਿਰਚ ਪਾ ਦਿੰਦੇ ਆਂ। ਤੇ ਆਪਣੇ ਕੋਲ ਇੱਥੇ ਪਿਆ ਸੀਗਾ ਚਾਟ ਮਸਾਲਾ, ਆਹ ਲਓ। ਚਟਪਟਾ ਜਿਹਾ ਤੁਹਾਡੇ ਕੋਲ ਆਮਚੂਰ ਪਿਆ, ਉਹ ਪਾ ਲਓ, ਕਿਉਂਕਿ ਇਹਦੇ ਨਾਲ ਥੋੜ੍ਹਾ ਜਿਹਾ ਨਾ ਟੇਸਟ ਵਧੀਆ ਹੋ ਜਾਊ। ਇਹ ਹੋ ਗਿਆ। ਹੁਣ ਇਹਦੇ ਵਿੱਚ ਐਂ ਕਰਕੇ ਨਿਚੋੜੋ ਨਿੰਬੂ, ਦੇਖੋ ਕਿਆ ਮੂੰਹ 'ਚ ਓਦਾਂ ਹੀ ਪਾਣੀ ਆਈ ਜਾਂਦਾ ਦੇਖ ਕੇ। ਵਾਹ ਜੀ ਵਾਹ। ਓਹੋ। ਪੂਰਾ ਨਸ਼ਾ ਐਂ ਕੱਢ ਦੇਣਾ ਇਹਦਾ ਕਿਚਕੂ ਮਿਚਕੂ ਕਰਕੇ ਨਾ। ਆਹ ਲਓ ਜੀ, ਇਹ ਵੀ ਹੋ ਗਿਆ। ਇਹਨੂੰ ਪੂਰਾ ਹੋ ਗਿਆ ਕੰਮ ਇਹਦਾ। ਹੁਣ ਇਹਨੂੰ ਕੱਖ ਨਹੀਂ ਕਰਨਾ, ਚੱਕ ਲਿਆ ਚਮਚਾ ਤੇ ਆਹ ਦੇਖੋ, ਹੁਣ ਇਹਨੂੰ ਮਾੜਾ ਜਿਹਾ ਇਹਨੂੰ ਬਸ ਮਿਕਸ ਹੀ ਕਰ। ਕਿਉਂ, ਕਿੱਦਾਂ ਦਾ ਲੱਗਦਾ, ਪਹਿਲਾਂ ਦੱਸੋ। ਆਹ ਦੇਖੋ, ਇਹਨੂੰ ਕਰ ਲਓ ਮਿਕਸ। ਜਦੋਂ ਤੁਸੀਂ ਇਹਨੂੰ ਮਿਕਸ ਕਰ ਲਿਆ, ਵਾਹ ਜੀ ਵਾਹ, ਕਿਆ ਬਾਤ। ਤੇ ਇਹਨੂੰ ਹੁਣ ਨਾਲ ਕਰੋ ਆਪਣਾ ਇੰਜੋਏ, ਨਾਲ ਲਾਓ ਪੈਗ। ਓਏ ਹੋਏ, ਦੇਖੋ ਕਿਆ ਚੀਜ਼ ਹੈ। ਕਿਉਂ ਬਣੀ ਗੱਲ? ਬਣਾ ਕੇ ਖਾ ਕੇ ਤੇ ਫੇਰ ਦੇਖਿਓ ਤੇ ਫੇਰ ਦੱਸਿਓ। ਤੇ ਵੀਡੀਓ ਚੰਗੀ ਲੱਗੇ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤੇ ਮਿਲਦੇ ਆਂ ਫੇਰ ਦੁਬਾਰਾ।